ਸਾਬਕਾ ਉਪ ਮੁੱਖ ਮੰਤਰੀ ਓਮ ਪ੍ਰਕਾਸ਼ ਸੋਨੀ ਦੇ ਰਾਣੀ ਕਾ ਬਾਗ ਗ੍ਰਹਿ ਵਿਖੇ ਹਲਕਾ ਕੇਂਦਰੀ ਦੀ ਪੰਚਾਇਤ ਮੂਲੇ ਚੱਕ ਦੇ ਸਮੂਹ ਮੈਂਬਰਾਂ ਨਾਲ ਬੈਠਕ ਕੀਤੀ ਗਈ। ਇਸ ਮੀਟਿੰਗ ਵਿੱਚ ਕਾਂਗਰਸੀ ਵਰਕਰਾਂ ਨੂੰ ਆਉਣ ਵਾਲੀਆਂ ਵਿਧਾਨ ਸਭਾ ਚੋਣਾਂ ਲਈ ਲਾਮਬੰਦ ਕੀਤਾ ਗਿਆ। ਆਏ ਹੋਏ ਵਰਕਰਾਂ ਨੇ ਸ਼੍ਰੀ ਸੋਨੀ ਨੂੰ ਇਲਾਕੇ ਦੀਆਂ ਮੁਸ਼ਕਿਲਾਂ ਤੋਂ ਜਾਣੂ ਕਰਵਾਇਆ। ਇਸ ਮੌਕੇ ਪਰਮਜੀਤ ਚੋਪੜਾ, ਅਮਨ ਵੇਰਕਾ, ਸਾਬਕਾ ਸਰਪੰਚ ਸੁਖਵੰਤ ਸਿੰਘ ਰਿੰਕੂ, ਸਾਬਕਾ ਮੈਂਬਰ ਗੁਰਤੇਜ ਸਿੰਘ, ਰਾਜਪਾਲ ਚੋਪੜਾ, ਰਤਨ ਸਿੰਘ, ਬਿਕਰਮ ਸਿੰਘ, ਪਰਮਿੰਦਰ ਸਿੰਘ ਸਮੇਤ ਕਈ ਮੈਂਬਰ ਮੌਜੂਦ ਸਨ।
ਸਾਡੀ ਕੰਸਟੀਚੁਐਂਸੀ 'ਚ ਮੂਲੇ ਚੱਕ ਪਿੰਡ ਆ ਜੀ, ਬਹੁਤ ਵਧੀਆ ਪਿੰਡ ਆ। ਸਾਰੀ ਪੰਚਾਇਤ, ਸਾਰੇ ਉੱਥੋਂ ਦੇ ਸਾਡੇ ਜਿਹੜੇ ਸਪੋਰਟਰ ਨੇ, ਵੋਟਰ ਨੇ, ਸਾਰਿਆਂ ਨੂੰ ਅੱਜ ਬੁਲਾਇਆ। ਪਿੰਡ ਦੀਆਂ ਜਿਹੜੀਆਂ ਕੋਈ ਮੁਸ਼ਕਿਲਾਂ ਨੇ, ਉਹਦੇ ਬਾਰੇ ਵੀ ਡਿਸਕਸ ਕੀਤੀ ਆ। ਸੋ ਉਸ ਦੇ ਨਾਲ ਨਾਲ ਇਹਨਾਂ ਸਾਰਿਆਂ ਨੂੰ ਇਹ ਵੀ ਰਿਕੁਐਸਟ ਕੀਤੀ ਆ ਕਿ ਸਾਲ ਸਵਾ ਸਾਲ ਬਾਅਦ ਇਲੈਕਸ਼ਨ ਫਿਰ ਅਸੈਂਬਲੀ ਦਾ ਆਉਣ ਵਾਲਾ, ਅਸੀਂ ਸਾਰਿਆਂ ਨੇ ਇਕੱਠੇ ਹੋ ਕੇ ਕਾਂਗਰਸ ਪਾਰਟੀ ਨੂੰ ਮਜ਼ਬੂਤ ਕਰਨਾ। ਸੋ ਅੱਜ ਇਹੋ ਅਸੀਂ ਮੀਟਿੰਗ ਕੀਤੀ। ਹਾਂ, ਮੈਂ ਸੁਣੀਆਂ ਸਾਰੀਆਂ ਜਿਹੜੀਆਂ ਮੁਸ਼ਕਲਾਂ ਨੇ। ਸੋ ਹੁਣ ਸਰਕਾਰ ਤੇ ਬੇਸ਼ੱਕ ਨਹੀਂ ਸਾਡੀ, ਪਰ ਫਿਰ ਵੀ ਮੈਂ ਇਹਨਾਂ ਨੂੰ ਕਿਹਾ, ਫਿਕਰ ਨਾ ਕਰੋ, ਮੈਂ ਅਫਸਰਾਂ ਨਾਲ ਗੱਲ ਕਰਕੇ ਜਿਹੜੀਆਂ ਕੋਈ ਮੁਸ਼ਕਲਾਂ ਨੇ ਜਲਦੀ ਉਹਨੂੰ ਹੱਲ ਕਰਾਂਗੇ।
ਅੱਜ ਹਲਕਾ ਸੈਂਟਰ ਤੋਂ ਸੋਨੀ ਸਾਹਿਬ ਨੇ ਪਿੰਡ ਦੀ ਮੀਟਿੰਗ ਸੱਦੀ ਸੀ। ਉਹਦੇ ਵਿੱਚ ਕੁਝ ਵਿਚਾਰ ਕੰਮਾਂ ਦੇ ਹੋਏ ਆ। ਉਹਦੇ ਵਿੱਚ ਵੀ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਜਿਹੜੇ ਕੰਮ ਪਹਿਲੇ ਰੁਕੇ ਹੈਗੇ ਸੀ, ਜੋ ਮੇਰੀ ਪੰਚਾਇਤ ਦੇ ਵਿੱਚ ਕੰਮ ਹੋ ਗਏ ਆ, ਉਸ ਤੋਂ ਬਾਅਦ ਕੰਮ ਨਹੀਂ ਕੋਈ ਹੋਇਆ ਵੀ। ਉਹਦੇ ਰਿਕਾਰਡਿੰਗ ਦੇ ਹਿਸਾਬ ਦੇ ਨਾਲ ਅਸੀਂ ਅੱਜ ਇਹਨਾਂ ਦੇ ਸੋਨੀ ਸਾਹਿਬ ਕੋਲ ਆਏ ਹਾਂ। ਉਹਨਾਂ ਵਿਸ਼ਵਾਸ ਦਿੱਤਾ ਹੈਗਾ ਵਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਵੀ ਸਰਕਾਰ ਬਣਦੀ ਹੈ, ਤੁਹਾਡੇ ਪਹਿਲ ਦੇ ਆਧਾਰ 'ਤੇ ਕੰਮ ਹੋਣਗੇ।